ਫਿਰ ਤੈਨੂੰ ਸਮਝਾ ਲਿਆ ਨਾ ਫਿਰਿਆ ਕਰ ਪਰ ਨਾ।
ਆਹੋ।
ਤੂੰ ਨਹੀਂ ਸਮਝਾ ਸਕਦੀ ਤੈਨੂੰ।
ਚਲੋ ਮਰੋੜੋ ਗੁੱਟ ਹੁਣ।
ਸੋ ਜਲਦੀ।
ਵੀਡੀਓ ਬਣਾਉਣੇ ਕਿ ਵਲੌਗ? ਵਲੌਗ।
ਤੜਕ ਤੜਕ ਚੂੜਾ ਟੁੱਟਿਆ।
ਆਡੀ ਨੂੰ ਵਲੋਗ ਥੋੜੀ ਕਰਨਾ।
ਹੈ ਹੈ Poonam, ਤੜਕ ਚੂੜਾ ਟੁੱਟਿਆ।
ਕਰਨੀਆਂ ਪੈਂਦੀਆਂ ਕਈ ਗੱਲਾਂ, ਪਰ ਉਹਦੇ ਵਿੱਚ ਹੈ ਹੀ ਨਹੀਂ।
ਮੇਰੀ ਬਾਂਹ ਬੜੀ ਜ਼ੋਰ ਦੀ ਮਰੋੜੀ ਹੈ ਭੈਣੇ।
ਸਾਡਾ ਚੈਨਲ ਮੋਨੀਟਾਈਜ਼ ਹੋ ਗਿਆ ਤਾਂ ਅੱਜ ਆਪਾਂ ਪਾਰਟੀ ਕਰਨੀ, ਪਰ ਸਾਨੂੰ ਸਵੇਰੇ ਸੁਨੇਹਾ ਮਿਲ ਗਿਆ ਕਿ ਭੂਆ ਨੇ ਜਾਣਾ ਵਾ, ਤੇ ਇਸ ਕਰਕੇ ਫਿਰ ਆਪਾਂ ਕੈਂਸਲ ਕਰਤਾ।
ਕਿੱਥੇ ਜਾਣਾ ਭੂਆ ਨੇ?
ਵੀਡੀਓ ਬਣਾਉਣ ਜਾਣਾ ਸੀ ਤੇ ਸਾਡੇ, ਨਹੀਂ, ਮੈਂ ਤੁਹਾਨੂੰ ਸੱਦਣਾ ਸੀ।
ਤੁਹਾਨੂੰ ਸਪੈਸ਼ਲ ਇਨਵਾਈਟ ਕਰਨਾ ਸੀ।
ਸਾਰਿਆਂ ਨੇ ਇਦਾਂ ਪੁੱਛਿਆ ਵਾ ਕਿ ਰਘਬੀਰ ਭਾਜੀ ਨੇ ਤੁਹਾਡੇ ਕੀ ਲੱਗਦੇ ਆ, ਦੱਸ ਦੋ ਭਾਈ ਆਪਾਂ।
ਏਦਾਂ ਹੀ ਦਿਲਾਂ ਦੇ ਰਿਸ਼ਤੇ।
ਚੱਕਰ ਹੈ ਜੀ, ਇਹ ਹੈਗੀ YouTube family. ਕਿਤੇ ਨਾ ਕਿਤੇ ਤਾਰਾਂ ਅਟੈਚ ਹੋ ਜਾਂਦੀਆਂ ਵਾ।
ਆਪਣੇ ਆਪ ਹੀ ਪਿਆਰ ਪੈ ਜਾਂਦਾ।
ਪਿਆਰ ਪੈ ਜਾਂਦਾ ਇੱਕ ਦੂਜੇ ਨਾਲ।
ਹਾਂ, ਪੈ ਜਾਂਦਾ। ਹੁਣ ਅਸੀਂ ਆਉਂਦੇ ਜਾਂਦੇ ਆ ਨਾ।
ਮੇਰਾ ਤਾਂ ਬਹੁਤ ਛੇਤੀ ਪੈਂਦਾ, ਮੈਨੂੰ ਗਾਂਹ ਹੋਰ ਕਿਸੇ
ਸਭ ਤੋਂ ਪਹਿਲਾਂ ਰਾਜਵਿੰਦਰ ਨੇ ਤੁਹਾਡਾ ਕੰਟੈਕਟ ਸਾਨੂੰ ਦਿੱਤਾ ਹੈ ਕਿ ਤੁਸੀਂ ਉਹਨਾਂ ਨੂੰ ਲੈ ਲਓ ਵੀਡੀਓ 'ਚ।
ਅੱਛਾ।
ਪਰ ਸਾਡੇ ਨਾਲ ਤੁਹਾਡੀ ਜਾਣ ਪਛਾਣ ਨਹੀਂ ਸੀ ਤੇ ਮੈਂ ਝੱਕਦੇ ਨੇ ਫੋਨ ਹੀ ਕੀਤਾ, ਮੈਂ ਚੱਲ ਜਦੋਂ ਤੇਰੇ ਨਾਲ ਵੀਡੀਓ ਬਣਾਉਣੀ ਨਾ ਆਪਾਂ, ਉਦੋਂ ਫਿਰ ਗੱਲ ਕਰਾਂਗੇ ਉਹਨਾਂ ਨਾਲ।
ਠੀਕ, ਬਸ ਇਹੋ ਜਾਣ ਪਛਾਣ।
ਮੇਰੀ ਬਾਂਹ ਮਰੋੜੀ ਤੇ ਮੈਨੂੰ ਗਾਣਾ ਚੇਤਾ ਆ ਗਿਆ, ਲੰਬੜਾਂ ਦੀ ਖੂਹੀ ਉੱਤੇ ਪਾਣੀ ਲੈਣ ਗਈ ਸੀ, ਲੰਬੜ ਨੇ ਫੜ ਲਈ ਬਾਂਹ, ਤੜਕ ਚੂੜਾ ਟੁੱਟਿਆ।
ਗਾਣੇ ਦਾ ਸੱਤਿਆਨਾਸ਼ ਮਾਰਦਾ।
ਤੂੰ ਮੇਰੇ ਏਦਾਂ ਕੀਤਾ ਕਿ ਨਹੀਂ ਦੱਸ।
ਚਲੋ।
ਮੈਂ ਕਿਹਾ, ਜੋ ਸੀਨ ਬਣਨ ਲੱਗਾ ਤੇ ਮੈਂ ਕਿਹਾ ਮੇਰੀ ਬਾਂਹ ਤੇ ਲੈ ਜਾਓ।
ਦੀਦੀ ਦੀ ਬਾਂਹ ਲੈ ਜਾਓ।
ਏਦਾਂ ਕੀਤਾ।
ਨਾ ਯਾਰ।
ਚਲੋ ਆ ਜਾਓ ਤੁਸੀਂ ਵੀ।
ਅਗਲੇ ਪਾਸੇ ਆ ਜਾਓ।
ਮੈਨੂੰ
ਕਿੰਨੇ ਮਿੰਟ ਦਾ ਕਿੰਨੇ ਮਿੰਟ ਦਾ ਸੀਨ ਬਣਾਉਣਾ?
ਤੇਰੇ ਵਿੱਚ ਤੁਹਾਡੇ ਪੈਰ ਪੂਰੇ ਹੋ ਜਾਊਗਾ। ਮਿੰਟ ਡੇਢ ਦਾ ਬਸ ਹੀ ਦੁਬਾਰਾ।
ਬਸ ਬਸ ਹੋ ਯਾਰ।
ਦੋ ਵੱਧ ਨਹੀਂ ਦੋ।
1 2 3 ਸਟਾਰਟ।
ਚੱਲ ਤੈਨੂੰ ਪਏ ਬਿਮਾਰੀ ਤੈਨੂੰ, ਤੂੰ ਇਰਾਦਾ ਕੀ ਤੇਰਾ ਹੈ? ਕੀ ਬਿਮਾਰੀ ਕੀ ਤੈਨੂੰ?
ਮਜ਼ਾਕ ਨਾ ਸੀ।
ਭਾਜੀ ਭਾਂਗੇ ਲਾਉਣ ਡਏ ਆਪਣੇ, ਮਹੇ ਦਾ ਮੌਕਾ ਮਿਲਿਆ।
ਮੌਕਾ ਮਿਲਦਾ ਭਾਜੀ ਨੂੰ।
ਇੱਥੋਂ ਫੜੋ।
ਓਏ ਉੱਥੋਂ ਨੂੰ ਚੱਲ ਗਈ ਆ।
1 2 3 ਸਟਾਰਟ।
ਨਹੀਂ ਆਹ ਤੈਨੂੰ ਬਿਮਾਰੀ ਕੀ ਹੈ, ਤੈਨੂੰ ਇਹ ਦੱਸ ਪਹਿਲਾਂ ਮੈਨੂੰ।
ਮੈਂ ਕੀਤਾ ਕੀ ਆ?
ਨਹੀਂ, ਬਾਹਰ ਕੀ ਲੈਣ ਜਾਂਦੀ ਘੜੀ ਕੀ ਪਿੱਛੋਂ?
ਬਾਹਰ ਹੁਣ ਦੱਸ, ਗਲੀ ਸਰਕਾਰੀ ਆ, ਗਲੀ ਸਰਕਾਰੀ ਆ, ਮੈਂ ਜਿੱਥੇ ਮਰਜ਼ੀ ਜਾਵਾਂ। ਮੈਨੂੰ ਟੇਢਾ ਟੇਢਾ ਤੱਕਦਾ ਤੂੰ।
ਚੁੰਝ ਵਾਲਾ ਹੀ।
ਚਲੋ, ਇਹ ਵੀ ਬਾਂਹ ਫੜਾ ਲੈਣੀ ਆ ਬੁੱਢੀ ਨੇ।
ਨਾ।
1 2 3 ਸਟਾਰਟ।
ਨਹੀਂ, ਤੈਨੂੰ ਬਿਮਾਰੀ ਕੀ ਹੈ? ਤੂੰ ਕੋਈ ਘਰ ਹੀ ਟਿਕਿਆ ਜਾਂਦਾ ਹੈ?
ਆਏ ਛੱਡੋ ਬਾਂਹ।
ਮੈਂ ਤੈਨੂੰ ਕਿਹਾ ਚਾਹ ਤੂੰ ਬਣਾ ਕੇ ਪਿਆ, ਤੂੰ ਬਾਹਰ ਉੱਡ ਜਾਣੀ ਟਾਈਮ ਨਾਲ ਹੀ। ਤੂੰ ਮੌਕਾ ਹੀ ਲੱਭਦੀ ਕਿ ਬੰਦਾ ਕਿਹੜਾ ਆਸੇ ਪਾਸੇ ਤੇ ਮੈਂ ਬਾਹਰ ਨਿਕਲਾਂ।
ਮੇਰੀ ਸੁਣੋ ਗੱਲ, ਮੈਂ ਗਲੀ 'ਚ ਵੀ ਨਹੀਂ ਜਾ ਸਕਦਾ।
ਠੀਕ ਹੈ ਵੀ ਜਾ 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 ਕਰੀ।
ਇਹਨੂੰ ਬਦਾਮ ਖਵਾਓ।
ਨਹੀਂ ਹੋਇਆ ਗੜਬੜ, ਜੁੱਤੀ 'ਚ ਪਾ ਕੇ ਹਵਾਲੇ ਪੈਣੇ ਜਾ।
1 2 3 ਸਟਾਰਟ।
ਵੇ ਤੈਨੂੰ ਬਿਮਾਰੀ ਕੀ ਹੈ, ਮੈਨੂੰ ਇਹ ਦੱਸ ਪਹਿਲਾਂ, ਹੈ?
ਹਾਏ।
ਤੰਗੀ ਕੀ ਤੈਨੂੰ? ਤੈਨੂੰ ਮੈਂ ਕਿੰਨੇ ਵਾਰ ਕਿਹਾ ਕਿਸੇ ਦੇ ਘਰ ਇੰਟਰਫੇਅਰ ਨਾ ਕਰਿਆ ਕਰ, ਤੂੰ ਹਟਦੀ ਨਹੀਂ ਫਿਰ ਜਾ ਕੇ।
ਨਹੀਂ ਗਈ ਮੈਂ ਗਲੀ 'ਚ ਵਾਂ ਤੇ ਗਲੀ ਸਰਕਾਰੀ ਆ, ਜਿਹੜਾ ਮਰਜ਼ੀ ਆਵੇ ਜਾਵੇ।
ਆਵੇ ਜਾਵੇ ਜਿਹੜਾ ਮਰਜ਼ੀ, ਪਰ ਤੇਰਾ ਕੀ ਮਤਲਬ ਹੈ ਕਿਸੇ ਦੇ ਮੂੰਹ ਲੱਗਣ ਦਾ ਗਲੀ 'ਚ?
ਮੈਂ ਉਹਨਾਂ ਦੇ ਨਹੀਂ ਲੱਗੀ, ਮੈਂ ਹਵੇਲੀ ਦੇ ਮੂੰਹ ਲੱਗੀ ਸੀ।
ਹਵੇਲੀ ਦੇ ਮੂੰਹ ਲੱਗੀ ਆ ਤੂੰ। ਤੂੰ ਜਾਂ ਜਾ ਕੇ ਛੇੜਾ ਛੇੜਦੀ ਆ, ਜੇ ਚਾਚੀ ਨੇ ਫੜਾਇਆ ਤੂੰ ਥਾਣੇ, ਫੇਰ ਤੈਨੂੰ ਪਤਾ ਲੱਗਣਾ ਵਾ।
ਅੱਗੇ ਤੇ ਮੈਂ ਕੁਛ ਕਿਹਾ ਨਹੀਂ ਨਾ, ਹੁਣ ਫੜਾ ਕੇ ਦੱਸੇ ਮੈਨੂੰ ਚਾਚੀ ਜਰਾ ਕਿ
ਅੱਗੇ ਤੇ ਮੈਂ ਮਿੰਨਤਾਂ ਤਰਲੇ ਤੇ ਖਲੋ ਕੇ ਕੱਢ ਲਈ ਨਾ, ਹੁਣ ਨਹੀਂ ਮੈਂ ਕਹਿਣਾ, ਮੈਂ ਕਹਿਣਾ ਖੜੋ ਛੇਤੀ, ਇਹਦੇ ਚਾਰ ਮਾਰੋ ਹੋਰ ਜਾ ਜਾ ਕੇ ਉੱਥੇ ਸਿਰ 'ਚ।
ਯਾਰ, ਉਦੋਂ ਤੇ ਤੁਸੀਂ ਕਸਮਾਂ ਖਾਧੀਆਂ ਸੀ ਵੀ ਮੈਂ ਇਹਦੇ ਨਾਲ ਦਊਂਗਾ ਸਾਥ, ਤੇ ਹੁਣ ਮੈਂ ਇਹਦੇ ਨਾਲ ਦਊਂਗਾ ਸਾਥ। ਚੱਲ ਸ਼ੁਰੂ ਕਰ।
ਆ ਕਹਿ ਕਸਮਾਂ ਖਾਧੀਆਂ ਮੈਂ ਘਰੇ ਰਹਿ ਕੇ ਜੇਲੇ ਜਾਂਦੀਆਂ ਨਹੀਂ ਕਸਮਾਂ ਖਾਧੀਆਂ ਤੇਰੇ ਨਾਲ।
1, 2, 3, ਸਟਾਰਟ।
ਤੁਸੀਂ ਤੇ ਕਸਮਾਂ ਖਾਧੀਆਂ ਸੀ ਮੈਂ ਤੇਰਾ ਪੂਰਾ ਸਾਥ ਦਊਂਗਾ।
ਤੇ ਸਾਥ ਮੈਂ ਤੇਰਾ ਜੇਲ੍ਹ 'ਚ ਜਾਣ ਵਾਸਤੇ ਨਹੀਂ ਦੇਣਾ, ਘਰ ਰਹਿਣ ਦਾ ਸਾਥ ਦੇਣਾ ਹੈ, ਰੋਟੀਆਂ ਪਕਾਉਣ ਦਾ ਸਾਥ ਦੇਣਾ ਹੈ, ਤੇਰੇ ਕੰਮ 'ਚ ਹੈਲਪ ਕਰਨੀ ਸੀ, ਲੋਕਾਂ ਨਾਲ ਲੜਨ ਵਾਸਤੇ ਨਹੀਂ ਸਾਥ ਦੇਣਾ ਮੈਂ ਤੇਰਾ, ਖਾਸ ਕਰਕੇ ਜਿੱਥੇ ਤੂੰ ਗਲਤ ਹੋਵੇਂਗੀ।
ਮੈਂ ਕੀਤਾ ਕੀ ਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗਣੀ। ਗੱਲਾਂ ਹੀ ਦੋ ਕੀਤੀਆਂ, ਉਹਨਾਂ ਦੋ ਗੱਲਾਂ ਕੀਤੀਆਂ ਤੇ ਮੈਂ ਜਵਾਬ ਦਿੱਤੇ ਆ।
ਕਿਉਂ ਕੀਤੀਆਂ ਤੂੰ? ਕਿਉਂ ਕੀਤੀਆਂ? ਤੇਰਾ ਮਤਲਬ ਕੀ ਗੱਲਾਂ ਕਰਦਾ ਉਹਨਾਂ ਨਾਲ?
ਮੈਨੂੰ ਚਾਹ ਦਾ ਸੁਨੇਹਾ ਦੇਣਾ ਹੁੰਦਾ, ਆਪ ਵੀ ਕਿਤੇ ਬਣਾ ਕੇ ਪਿਆਲ ਦਿਆ ਕਰੋ ਕਿ ਬੁੜੀਆਂ ਨੂੰ ਕੱਲੀਆਂ ਨੂੰ ਠੇਕਾ ਵਾ।
ਤੇ ਤੂੰ ਮੈਨੂੰ ਘਰੇ ਕਹਿ ਜੀ ਮੈਂ ਨਹੀਂ ਚਾਹ ਬਣਾ ਸਕਦੀ, ਮੈਂ ਠੀਕ, ਤੁਸੀਂ ਬਣਾ ਲਓ, ਮੈਂ ਬਣਾ ਕੇ ਪਿਆਲ ਦਿੰਦਾ। ਤੂੰ ਬਾਹਰ ਕਿਉਂ ਆਉਣੀ ਭੱਜ ਭੱਜ?
ਨਾਲੇ ਉਹਨਾਂ ਸਾਹਮਣੇ ਕਿੰਨੀ ਮੇਰੀ ਬੇਇੱਜ਼ਤੀ ਕੀਤੀ ਆ, ਬਾਂਹ ਖਿੱਚ ਕੇ ਲੈ ਕੇ ਆਏ ਹੋ। ਮੇਰੇ ਤੋਂ ਛੋਟੀਆਂ ਮੇਰੀਆਂ ਦਰਾਣੀਆਂ ਵਾ, ਉਹ ਕੀ ਆਖਣਗੇ ਘਰ ਜਾ ਕੇ?
ਤੇ ਜਿਹੜੀ ਉਹਨਾਂ ਜ਼ਬਾਨ ਡਈ ਹੈ ਲੜਾਉਣ, ਉਹ ਕੀ ਆਖਣਗੀਆਂ ਕਿ ਆਹ ਵੱਡੀ ਜਠਾਣੀ ਸਾਡੀ।
ਉਹ ਜ਼ਬਾਨ ਨਾਲ ਤੇ ਇਹ ਹੋ ਜਾਂਦਾ ਵਾ ਨਾ, ਅਗਲੇ ਦੇ ਉੱਤੇ ਛੱਪਾ ਪੈ ਜਾਂਦਾ ਵਾ।
ਛੱਪਾ ਪੈ ਜਾਂਦਾ, ਜਦੋਂ ਉਹਦੀ ਸੱਸ ਨੇ ਛੱਪਾ ਪਾਇਆ, ਪਰ ਫੇਰ ਲੱਗਣਾ ਤੈਨੂੰ।
ਅੱਜ ਚਾਹ ਮੈਂ ਵੀ ਨਹੀਂ ਬਣਾਉਣੀ, ਤੁਸੀਂ ਬਣਾ ਕੇ ਪਿਆ ਲੋਗੇ।
ਚਾਹ ਨਹੀਂ ਬਣਾਉਣੀ, ਫਿਰ ਤੇਰਾ ਮੈਂ ਫਾਂਡਾ ਕਿੱਦਾਂ ਕਰਦਾ।
ਦੀਦੀ ਨੇ ਸੱਚੀ ਵਾਲ ਖਿਲਾਫ ਦੇ ਭਾਜੀ ਨੇ।
ਸੀਨ ਬੜਾ ਘੈਂਟ ਬਣਿਆ ਏਦਾਂ। ਆਹੋ। ਸੀਨ ਪੂਰਾ ਵਧੀਆ ਬਣਿਆ।
ਉਹਨਾਂ ਦੇ ਮੂੰਹ ਥੱਲੇ ਲੱਗੀ, ਮੈਂ ਤੇ ਹਵੇਲੀ ਦੇ ਮੂੰਹ ਲੱਗੀ।
ਚੱਲ ਬੜੀ ਆ, ਵੀਡੀਓ ਬਣ ਗਈ ਪੂਰੀ। ਅਰੇ ਤੇ ਮੈਂ ਜਦੋਂ ਵੀਡੀਓ ਨਹੀਂ ਪੂਰੀ ਹੁੰਦੀ, ਭਾਜੀ ਹੁਣੇ
ਇਹਨੇ ਤੁਹਾਨੂੰ ਵਿਹਲਾ ਸਮਝਿਆ।
ਐਦਾਂ ਕਰਦੀ ਆ ਆਣ ਕੇ।
ਚਲੋ, ਹੁਣ ਮੇਰੀ ਸੁਣ ਲੈ ਗੱਲ।
ਜੋ ਜੀ ਕਰਦਾ ਵਿੱਚ
ਆ ਚਾਰ ਪਾਰਟ ਇਹਨਾਂ ਬਣਾਏ ਆ, ਅਗਲੇ ਮਹੀਨੇ ਪੇਮੈਂਟ ਮੈਂ ਚਾਰਾਂ ਪਾਰਟਾਂ ਦਾ ਹਿਸਾਬ ਕਿਤਾਬ ਕਰਕੇ ਨਾ ਉਹਦਾ ਚੌਥਾ ਹਿੱਸਾ ਲੈਣਾ ਇਹਦੇ ਕੋਲੋਂ।
ਕਹਿੰਦੀ ਆ, ਆ ਜਾਓ ਸੀਨ ਕਰ ਦੋ। ਮੈਂ ਕੀ ਸੀਨ? ਆਪੇ
ਜੋ ਮਰਜ਼ੀ ਕਰੋ, ਉਹਦੀ ਆਪੇ ਕਰਨਾ ਤੁਸੀਂ।
ਕਰੋ ਸੀਨ।
ਉਹਨਾਂ ਨੂੰ ਪਤਾ ਨਾ ਵੀ ਕਰ ਹੀ ਦੇਣਾ ਇਹਨਾਂ ਨੇ।
ਆਹੋ ਗੱਲ।
ਰੋਬ ਵਾ, ਜਿੱਥੇ ਰੋਬ ਉੱਥੇ ਪਾਇਆ ਜਾਂਦਾ।
ਹੁਣ ਪੀਣਾ ਬ੍ਰਹਮੀ?
ਬ੍ਰਹਮੀ ਪੀਣੀ ਹੈ।
ਆ ਜਾਓ ਪੀਏ। ਚਲੋ ਚੱਲੀਏ। ਬ੍ਰਹਮੀ।
ਬ੍ਰਹਮੀ।
ਚਾਚੀ ਰਾਜ ਫੋਨ ਲੈ ਕੇ ਗਈ ਆ।
ਫੁੱਫੜ ਜੀ।
ਬ੍ਰਹਮੀ ਕੀ?
ਜੂਸ ਬ੍ਰਹਮੀ ਦਾ।
ਸ਼ਰਬਤ।
ਬਰਮਾ, ਬ੍ਰਹਮੀ ਕੀ?
ਹਰੇ ਰੰਗ ਦਾ।
ਉਹ ਜਿਹੜਾ ਉਦਣ ਪੀਤਾ ਸੀ।
ਹੁਣ ਲੱਗੀ ਆ ਵੀਡੀਓ ਖਤਮ ਹੋ ਗਈ ਆ ਤੇ ਬ੍ਰਹਮੀ ਬਣਨ ਲੱਗੀ ਆ। ਮੈਂ ਬ੍ਰਹਮੀ ਆ ਪੂਰਾ ਆ ਗਿਆ। ਬ੍ਰਹਮੀ ਪੀ ਕੇ ਜਾਂਦੇ।
ਬ੍ਰਹਮੀ ਬਣ ਲੱਗੀ, ਸੱਚੀ ਗੱਲ ਆ। ਤੇ ਨਾਲੇ ਬ੍ਰਹਮੀ ਦੀ ਸ਼ੌਕੀਨ ਪੂਨਮ ਜ਼ਿਆਦਾ ਹੀ ਆ ਕੁਝ।
ਨਹੀਂ, ਸਹੀ ਗੱਲ। ਬ੍ਰਹਮੀ ਦਾ ਨਾ ਤੇ ਫਲੂਦੇ ਵਾਲਾ ਟੇਸਟ ਆਉਂਦਾ ਵਾ ਨਾ, ਤੇ ਸਵਾਦ ਲੱਗਦੀ ਆ
ਸ਼ੌਕੀਨ ਆ ਬ੍ਰਹਮੀ ਦੀ।
ਮੈਨੂੰ ਵੀ ਇੱਕ ਬੋਤਲ ਬਰਮੀ ਦੀ ਦੇ ਦਿਓ।
ਬਰਮੀ ਦੀ।
ਪੂਨਮ ਨੂੰ ਲਿਆ ਕੇ ਦਿੰਦੇ ਇੱਕ ਬੋਤਲ ਅੱਜ।
ਨਹੀਂ, ਓਦਾਂ ਸਾਡੇ ਵਰਗੇ ਸਕੈਚ ਹੀ ਪੀ ਪੀ ਮਰ ਚੱਲੇ ਸੀ।
ਦੋ ਦੋ ਲਿਆ ਕੇ ਦੋ ਇੱਕ ਦੀਆਂ ਵੀ। ਇਹ ਜੜੀ, ਮੈਨੂੰ ਨਹੀਂ ਪਤਾ, ਮੈਨੂੰ ਗੁਰਮੀਤ ਨੇ ਦੱਸਿਆ ਵੀ ਇਹ ਜੜੀ ਬੂਟੀ ਹੁੰਦੀ ਆ ਕੋਈ। ਤਾਂ ਇਹਦਾ ਸਵਾਦ ਥੋੜਾ ਅਲੱਗ ਹੁੰਦਾ, ਬਦਾਮ ਪਾਏ ਹੁੰਦੇ ਵਿੱਚ ਉਹਦੇ ਥੋੜੇ।
ਆਪਾਂ ਸਕੈਚ ਨਾਲ ਨਾ ਢਿੱਡ ਆਫਰ ਜਿਹਾ ਜਾਂਦਾ ਵਾ।
ਔਰੇਂਜ ਵਾਲਾ ਤੇ ਜਿਹੜਾ ਹੁੰਦਾ ਨਾ ਦੂਜਾ ਰੂਹ ਅਫਜ਼ਾ, ਮੈਨੂੰ ਡਕਾਰ ਬੜੇ ਹੁੰਦੇ ਆ, ਮੈਨੂੰ ਨਹੀਂ ਸਵਾਦ।
ਫਰੇਵਾ ਜਿਹਾ ਹੁੰਦਾ, ਉਹ ਨਹੀਂ ਸਹੀ।
ਜ਼ਿਆਦਾ ਨਹੀਂ ਪੀਤਾ ਜਾਂਦਾ। ਆਹ ਤੇ ਭਾਵੇਂ ਦੋ ਗਲਾਸ ਪੀ ਲਾ ਤਾਂ ਵੀ ਨਹੀਂ ਨਾ ਕੁਝ ਹੁੰਦਾ।
ਬੜਾ ਸਵਾਦ ਲੱਗਦਾ, ਥੋੜਾ ਵਿੱਚ ਦੁੱਧ ਪਾ ਲਾਂਗੇ ਨਾ।
ਤੇ ਹੁਣ ਨਹੀਂ ਭਾਈ, ਦਿਖਾ ਲਓ ਬਰਮੀ। ਬ੍ਰਹਮੀ, ਬਰਮੀ ਕਹੀ ਜਾਣਾ।
ਨਹੀਂ, ਬ੍ਰਹਮੀ।
ਬ੍ਰਹਮੀ।
ਬ੍ਰਹਮੀ ਬਦਾਮ।
ਬ੍ਰਹਮੀ ਬਦਾਮ ਬਹੁਤੀ ਟੇਸਟ ਬਣਦੀ ਜੇ, ਸਾਰੇ ਜਾਣੇ ਲਿਆ ਕੇ ਵੇਖਿਓ ਬਣਾ ਕੇ।
ਯਾਰ ਹਲਾਰੀ ਵਿੱਚ ਬਦਾਮ ਵੀ ਹੈਗੇ ਆ।
ਹਾਂ।
ਆਹੋ, ਇਹਨੇ ਚੰਗਾ ਮਿੱਠਾ ਪਾਇਆ।
ਟੇਸਟ ਲੱਗਦੇ ਨੇ।
ਮੈਨੂੰ ਨਹੀਂ ਪਤਾ ਆਹ ਵਿੱਚ ਹੈਗਾ ਕੁਛ, ਆਵੇ ਦਾ ਕਿੰਨਾ।
ਹਾਂ, ਹਨਾ, ਰੈਸਪੀ ਦੱਸ ਦਿਓ ਭਾਈ ਸਾਰਿਆਂ ਨੂੰ। ਦੱਸਿਆ ਜਿਹੜੇ ਜਿਹੜੇ ਪਹਿਲਾਂ ਹੀ ਜਾਣਦੇ ਸੀ ਕਿ ਬ੍ਰਹਮੀ ਹੁੰਦੀ ਆ। ਸਕੈਚ ਦੀ ਥਾਂ ਤੇ ਬ੍ਰਹਮੀ ਹੈ ਨਾ, ਗਰਮੀਆਂ 'ਚ ਪੀ ਸਕਦੇ, ਬੜੀ ਟੇਸਟੀ ਹੁੰਦੀ।
ਨਹੀਂ ਮੰਗਾਉਂਦੇ ਨੇ ਆ ਫਲੇਵਰ ਬੜੇ, ਔਰੇਂਜ, ਰੂਹ ਅਫਜ਼ਾ, ਇੱਕ ਗੁਲਾਬ ਵਾਲਾ।
ਅਸੀਂ ਵੀ।
ਇੱਕ ਆਹ ਵਾਲਾ।
ਪਰ ਬ੍ਰਹਮੀ ਸਾਨੂੰ ਨਹੀਂ।
ਪਤਾ ਨਹੀਂ ਸੀ ਸਾਨੂੰ। ਸੁੱਟ ਦਿੰਦੇ ਰਹੇ।
ਸਾਨੂੰ ਵੀ ਨਹੀਂ ਇਹਦਾ ਪਤਾ, ਅਸੀਂ ਜ਼ਿਆਦਾ ਸਕੈਚ ਵਗੈਰਾ, ਰੂਹ ਅਫਜ਼ਾ ਵਗੈਰਾ ਪੀਂਦੇ ਰਹੇ ਹਾਂ।
ਰੂਹ ਅਫਜ਼ਾ ਕਿੱਦਾਂ ਫਿਰ? ਤੂੰ ਉੱਥੇ ਸਵਾਲ ਕੇ ਸਾਨੂੰ ਬ੍ਰਹਮੀ।
ਸਤਿ ਸ਼੍ਰੀ ਅਕਾਲ ਜੀ।
ਆਂਦੇ ਉੱਠੇ ਨਹੀਂ ਅੱਜ।
ਠੀਕ ਨਹੀਂ।
ਕਿੱਥੇ ਗਈ ਐ?
ਆ ਮੇਰੀ ਮੰਮੀ ਤੇ ਮਾਸੀ ਆ ਗਈ ਬ੍ਰਹਮੀ ਪੀਣ ਦੇ ਟਾਈਮ ਨਾਲ, ਉਦਾਂ ਉੱਥੇ ਬੈਠੀ ਆ। ਮੈਂ ਕਿਹਾ ਇਹਨਾਂ ਨੂੰ ਲੱਗਦਾ।
ਹਾਏ ਨੀ ਮੈਂ ਮਰ ਗਈ।
ਭੂਆ, ਹਾਏ ਨੀ ਮੈਂ ਮੱਚ ਗਈ।
ਹਾਏ ਨੀ ਮੈਂ ਡਰ ਗਈ।
ਚਾਚਾ ਕਹਿੰਦਾ ਕੋਈ ਨਹੀਂ, ਬਰਮੀ ਪੀ ਲੈ, ਫਿਰ ਜਾਣਾ ਨੂੰ 10 ਵਜੇ।
ਠੰਡਾ ਹੋ ਕੇ ਇਹਨੂੰ ਗਰਮ ਕਰਤਾ ਚੱਜ ਨਾਲ।
ਹਾਏ, ਉਹ ਤੇਰੀ ਮੰਮੀ ਕਹਿੰਦੀ ਵੀ ਵਿੱਕੀ ਨੂੰ ਫੋਨ ਕਰਕੇ ਵੀ ਆਣ ਕੇ ਤੇ ਮੈਨੂੰ ਲੈ ਜਾ। ਨਹੀਂ, ਆ ਡੀਕ ਡੀਕ ਕੇ ਦੋਵੇਂ ਜਣੇ ਉੱਠ ਕੇ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖ ਲਈਏ।
ਇੱਥੇ ਸਾਡਾ ਵੀਡੀਓ ਪੂਰੀ ਹੋ ਗਈ, ਫਿਰ ਅਸੀਂ ਬੱਸ ਕੀਤੀ ਆ, ਥੱਕ ਗਏ।
ਹੁਣੇ ਤੁਹਾਨੂੰ ਫੋਨ ਲਾਇਆ ਵਾ ਵਿਹਲੇ ਹੋ ਕੇ।
ਲਾਇਆ ਕਿੱਥੋਂ ਆਏ? ਮੈਂ ਲਾਇਆ ਵਾ। ਹੁਣ ਅਗਲੀ ਕਿੱਦਣ ਬਣਾਉਣੀ ਆ?
ਅਗਲੀ 1 ਤਰੀਕ ਤੇ।
1 ਤਰੀਕ ਨੂੰ ਨਹੀਂ ਮੇਰੇ ਕੋਲ ਆਇਆ ਜਾਣਾ।
ਕਿੱਥੇ ਜਾਣਾ ਤੁਸੀਂ?
ਮੈਂ ਜਾਣਾ ਵਾਂਢੇ ਥੋੜਾ ਜਿਹਾ।
ਲੈ ਥੋੜਾ ਹੀ ਜਾਣਾ।
ਜ਼ਿਆਦਾ ਜਾਇਓ, ਸਾਰੇ ਜਾਇਓ।
28 ਤਰੀਕ ਹੋ ਗਈ।
ਕੱਲ ਨੂੰ ਚੱਲ ਜਾਓ, 2 ਦਿਨ ਰਹਿ ਗਏ, ਤਿੰਨ, ਆ ਜਾਓ।
ਚਲੋ, ਬ੍ਰਹਮੀ ਸਾਡੀ ਬਣ ਗਈ ਆ ਗ੍ਰੀਨ ਗ੍ਰੀਨ ਕਿ ਨਹੀਂ?
ਹਾਂ, ਵਿੱਚ ਹੁਣ ਥੋੜਾ ਜਿਹਾ ਦੁੱਧ ਪਾ ਲੈਂਦੇ ਆ।
ਰੈਸਪੀ ਦੱਸ ਦਿਓ ਭਾਈ ਸਾਰਿਆਂ ਨੂੰ।
ਰੈਸਪੀ ਇਹ ਕਿ ਖੰਡ ਘੋਲ ਕੇ ਬ੍ਰਹਮੀ ਪਾ ਦੇਣੀ ਆ ਤੇ ਵਿੱਚ ਦੁੱਧ ਪਾ ਲੈਣਾ, ਸਿੰਪਲ।
ਤੇ ਦੁੱਧ ਵੀ ਆਪਣੀ ਮਰਜ਼ੀ ਨਾਲ ਨਾ।
ਦੁੱਧ ਵਿੱਚ ਵੀ ਪਾਈਏ ਜ਼ਿਆਦਾ ਸਵਾਦ ਬਣਦੀ ਆ।
ਉਦੋਂ ਰਘਬੀਰ ਭਾਜੀ ਨੇ ਬਣਾਈ ਨਾ, ਦੁੱਧ ਪਾਇਆ ਸੀ, ਬਹੁਤੀ ਸਵਾਦ ਬਣੀ।
ਹਾਂ, ਨਿਰਾ ਹੀ ਦੁੱਧ। ਉਹ ਜ਼ਿਆਦਾ ਸਵਾਦ।
ਨਹੀਂ, ਏਦਾਂ ਹੀ ਮਿਕਸ ਕਰਤਾ ਸੀ ਭਾਜੀ ਨੇ ਦੁੱਧ ਵਿੱਚ।
ਹਾਂ, ਏਦਾਂ ਕਰਤਾ ਸੀ ਨਾ।
ਹਾਂ।
ਜੇ ਕੱਲੇ ਦੁੱਧ 'ਚ ਵੀ ਪਾਈਏ, ਟੂਟੀ ਫਰੂਟੀ ਪਾ ਲਈਏ।
ਹਾਂ।
ਟੂਟੀ ਫਰੂਟੀ।
ਟੂਟੀ ਫਰੂਟੀ।
ਆਹ ਜੋ ਵੀ ਟੂਟੀ ਫਰੂਟੀ।
ਟੁੱਟੀ ਫੁੱਟੀ, ਟੂਟੀ ਫਰੂਟੀ, ਟੂਟੀ ਫੁੱਟੀ।
ਭੂਆ ਨੂੰ ਓਦਾਂ ਦੇ ਦੇ, ਭੂਆ ਨੂੰ ਦੁੱਧ ਵਾਲਾ ਪੀਂਦੀ।
ਠੀਕ ਆ, ਹੁਣ ਅਸੀਂ ਲੱਗੇ ਆ ਬ੍ਰਹਮੀ ਪੀਣ। ਬ੍ਰਹਮੀ ਬਣ ਗਈ ਆ। ਇਹ ਆ ਜੇ ਬ੍ਰਹਮੀ ਬਦਾਮ। ਸਾਰੇ ਜਾਣੇ ਇੱਕ ਵਾਰੀ ਲਿਆ ਕੇ ਬਣਾ ਕੇ ਵੇਖਿਓ, ਬੜੀ ਟੇਸਟ ਲੱਗਦੀ, ਫਲੂਦੇ ਵਾਲਾ ਟੇਸਟ ਆਉਂਦਾ ਇਹਦੇ ਚ।
ਫਲੂਦਾ ਵੀ ਪਾਵਾਂਗੇ ਹੁਣ ਕੱਲ ਨੂੰ ਲਿਆ ਕੇ। ਲੈ ਭੂਆ, ਤੂੰ ਲੈ ਲਾ ਪਹਿਲਾਂ।
ਭੂਆ ਵੀ ਆਈ ਬ੍ਰਹਮੀ ਦੇ ਟਾਈਮ ਨਾਲ।
ਮੈਂ ਤਾਂ ਪਹਿਲਾਂ ਹੀ ਕਹਿ ਤਾ ਆਣ ਕੇ।
ਹਾਂ, ਨਹੀਂ ਫਿਰ ਨਾ ਨਹੀਂ।
ਭੈਣਾ, ਇੱਧਰ ਬ੍ਰਹਮੇ ਬਣਦੇ ਤੇ ਸਾਡੇ ਬ੍ਰਹਮੇ ਉੱਥੇ ਬਣ ਚੱਲੇ।
ਆਏ ਤੇ।
ਵੀਡੀਓ ਫਿਰ ਇੱਥੇ ਪੂਰੀ ਹੋ ਗਈ ਸਾਡੀ, ਅਸੀਂ ਤੇ ਬਸ ਫਿਰ ਤਰੇ।
ਤਾਂ ਦੱਸਣ ਦਾ ਫਰਜ਼ ਹੈ।
ਨਹੀਂ ਨਹੀਂ, ਹੁਣੇ ਵਿਹਲੇ ਹੋਏ ਆ, ਹੁਣੇ ਵਿਹਲੇ ਹੋਏ ਭੂਆ ਜੀ।
ਚਲੋ ਚਲੋ ਫਿਰ ਖਾਓ।
ਬਹਿ ਜਾਓ ਹੁਣ ਤੁਸੀਂ, ਬ੍ਰਹਮੀ ਪੀ ਕੇ ਜਾਇਓ।
ਮੈਂ ਬਹਿਣਾ ਨਹੀਂ, ਮੈਂ ਕੁਛ ਨਹੀਂ ਖਾਣਾ ਪੀਣਾ, ਮੈਂ ਚੱਲੀ।
ਬ੍ਰਹਮੀ ਪੀ ਕੇ ਜਾਇਓ।
ਤੁਸੀਂ ਬਣਾਓ ਹੁਣ ਜੋ ਵੀ ਖਾਣਾ।
ਤੁਸੀਂ ਕਿਦੋਂ ਕਦੇ ਆਏ?
ਪੀਣਾ ਕਰੋ ਤੁਸੀਂ। ਫਤਿਹ ਸੌਂ ਗਿਆ ਹੁੰਦੇ ਹੀ।
ਫਤਿਹ ਲਾਗੇ ਕੌਣ ਆ?
ਇਹ ਸੀ ਕਿੱਥੋਂ ਆਇਆ? ਉਹ ਆਂਦਾ ਮੈਂ ਉਹ ਬੈੱਡ ਤੇ ਨਹੀਂ ਜਾਣਾ।